ਭਾਨੇ ਸਿੱਧੂ ਦੀ ਬੁੱਢੀ ਦਾਦੀ ਨੇ ਪੰਜਾਬ ਦੇ ਲੋਕਾਂ ਅੱਗੇ ਹੱਥ ਜੋੜ ਕੇ ਇਹ ਅਪੀਲ ਕੀਤੀ ਏ। ਉਹਨਾਂ ਕਿਹਾ ਏ ਕਿ ਭਾਨੇ ਨੂੰ ਜੇਲ੍ਹ ਤੋਂ ਬਾਹਰ ਕੱਢ ਦਿਓ ਤੇ ਉਹਦੇ ਬਦਲੇ ਦਾ ਮੈਨੂੰ ਜੇਲ੍ਹ 'ਚ ਪਾ ਦਿਓ। ਬਜ਼ੁਰਗ ਦਾਦੀ ਦੀਆਂ ਇੰਨੀ ਗੱਲ ਕਹਿੰਦੇ ਹੋਏ ਅੱਖਾਂ ਭਰ ਆਈਆਂ। ਦੋਸਤੋ, ਅੱਜ ਸੱਤਵਾਂ ਦਿਨ ਹੋ ਗਿਆ ਹੈ, Bhana Sidhu ਘਰ ਨਹੀਂ ਆਇਆ। ਅੱਜ ਭੁੱਬਾ ਮਾਰ ਦਾਦੀ ਉਦੋਂ ਰੋਣ ਲੱਗੀ ਜਦੋਂ ਉਹਨੂੰ ਪਤਾ ਲੱਗਾ ਕਿ ਭਾਨੇ ਸਿੱਧੂ ਤੇ ਤੀਜਾ ਪਰਚਾ ਵੀ ਪੈ ਗਿਆ ਹੈ, ਜਿਹਦੇ ਕਰਕੇ ਅੱਜ ਬਜ਼ੁਰਗ ਦਾਦੀ ਨੇ ਮਨ ਭਰ ਲਿਆ, ਭਾਨੇ ਸਿੱਧੂ ਨੂੰ ਯਾਦ ਕੀਤਾ। ਤੇ ਦੋਸਤੋ, ਜਦੋਂ ਬਜ਼ੁਰਗ ਮਾਂ ਇਸ ਤਰ੍ਹਾਂ ਹਾੜੇ ਕੱਢਦੀ ਏ ਤਾਂ ਜਿਹਨੇ ਵੀ ਇਹ ਵੀਡੀਓ ਵੇਖੀ, ਸਾਰਿਆਂ ਨੇ ਮਨ ਭਰ ਲਿਆ। ਹੱਥ ਜੋੜ ਜੋੜ ਸਰਕਾਰ ਅੱਗੇ, ਪੰਜਾਬ ਦੇ ਲੋਕਾਂ ਅੱਗੇ ਬਜ਼ੁਰਗ ਦਾਦੀ ਨੇ ਅਪੀਲ ਕੀਤੀ ਕਿ ਮੇਰਾ ਭਾਨਾ ਮੈਨੂੰ ਮੋੜ ਦਿਓ ਤੇ ਉਹਦੇ ਬਦਲੇ 'ਚ ਜਿਹੜੀ ਸਜ਼ਾ ਦੇਣੀ ਏ ਤੁਸੀਂ ਮੈਨੂੰ ਦੇ ਦਿਓ। ਹਾਲਾਂਕਿ ਦੋਸਤੋ, ਜਿੱਥੇ ਪਹਿਲੇ ਕੇਸ 'ਚ ਭਾਨੇ ਸਿੱਧੂ ਨੂੰ ਜ਼ਮਾਨਤ ਮਿਲ ਗਈ ਸੀ, ਪਰ ਉਸੇ ਦਿਨ ਹੀ ਭਾਨੇ ਸਿੱਧੂ ਤੇ ਚੈਨੀ ਖੋਹਣ ਦਾ ਪਰਚਾ ਪੈ ਗਿਆ ਤੇ Bhana Sidhu ਹਿਰਾਸਤ 'ਚੋਂ ਬਾਹਰ ਨਹੀਂ ਆਏ। ਤੇ ਅੱਜ ਸ਼ਾਮ ਲੱਖਾ ਸਿਧਾਣਾ ਨੇ ਜਦੋਂ ਜਾਣਕਾਰੀ ਸਾਂਝੀ ਕੀਤੀ ਕਿ ਭਾਨੇ ਸਿੱਧੂ ਤੇ ਤੀਜਾ ਪਰਚਾ ਵੀ ਹੋ ਗਿਆ ਹੈ, ਇਸ ਦੀ ਖਬਰ ਸੁਣ ਕੇ ਬਜ਼ੁਰਗ ਦਾਦੀ ਨੇ ਮਨ ਭਰ ਲਿਆ ਤੇ ਭਾਨੇ ਸਿੱਧੂ ਨੂੰ ਯਾਦ ਕਰਕੇ ਕਿਹਾ ਕਿ ਮੇਰੇ ਪੁੱਤਰ ਨੂੰ ਜੇਲ੍ਹ ਤੋਂ ਬਾਹਰ ਕੱਢ ਦਿਓ ਤੇ ਬਦਲੇ 'ਚ ਜਿਹੜੀ ਵੀ ਸਜ਼ਾ ਹੈ ਉਹ ਮੈਂ ਭੁਗਤ ਲੈਣੀ ਆ, ਉਹ ਸਜ਼ਾ ਮੈਨੂੰ ਦੇ ਦਿਓ। ਬਜ਼ੁਰਗ ਦਾਦੀ ਦੀ ਇਸ ਅਪੀਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ Bhana Sidhu ਜਲਦੀ ਤੋਂ ਜਲਦੀ ਜੇਲ੍ਹ ਤੋਂ ਬਾਹਰ ਆ ਸਕੇ।